ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਚੰਨ ਪਾਲ। ਸੋ ਅੱਜ ਮੈਂ ਤੁਹਾਡੇ ਨਾਲ ਫੇਰ ਪੰਜਾਬੀ ਵਿੱਚ ਆਪਣੀ ਭਾਸ਼ਾ ਦੇ ਵਿੱਚ ਗੀਤ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਉਮੀਦ ਹੈ ਪਸੰਦ ਆਊਗਾ ਵੀਰੇ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਤੁਹਾਡੇ ਵੀਰ ਚੰਨ ਪਾਲ ਨੂੰ। ਸੋ ਗੀਤ ਲੈ ਕੇ ਹਾਜ਼ਰ ਹਾਂ। ਹੇ ਮੈਂ ਕਾਈ ਕਰੂੰ ਮਾਰੀ ਅੰਮਾ, ਹੇ ਮੈਂ ਕਾਈ ਕਰੂੰ ਮਾਰੀ ਅੰਮਾ, ਮਾਰੇ ਅਮਲੀ ਪੱਲੇ ਘਾਲ ਦੰਨੋ। ਮੈਂ ਕਾਈ ਕਰੂੰ ਮਾਰੀ ਅੰਮਾ, ਮਾਰੇ ਕਮਲਿਓ ਪੱਲੇ ਘਾਲ ਦੰਨੋ। ਇਹ ਸਾਰੇ ਦਿਨ ਪੀਵਾ ਭਰ ਭਰ ਬੀੜੀ, ਰਾਤੇ ਨੇ ਪੀ ਲਵਾ ਦਾਰੂ ਏ। ਇਹ ਸਾਰੇ ਦਿਨ ਪੀਵਾ ਭਰ ਭਰ ਬੀੜੀ, ਰਾਤੇ ਨੇ ਪੀ ਲਵਾ ਦਾਰੂ ਏ। ਇਹ ਰਹਿ ਦੁਖ ਤੂੰ ਸਰੀਰ ਆਪਣੋ, ਇਹ ਭੌਰਾ ਨਸ਼ਾ ਮਈਓ ਗਾਲ ਦੰਨੋ। ਮੈਂ ਕਾਈ ਕਰੂੰ ਮਾਰੀ ਅੰਮਾ, ਮਾਰੇ ਅਮਲੀ ਪੱਲੇ ਘਾਲ ਦੰਨੋ। ਮੈਂ ਕਾਈ ਕਰੂੰ ਮਾਰੀ ਅੰਮਾ, ਮਾਰੇ ਕਮਲਿਓ ਪੱਲੇ ਘਾਲ ਦੰਨੋ। ਹੇ ਜਦੇ ਮੈਂ ਕਹੂੰ ਸ਼ੂ ਕਾਮੇ ਪਰ ਚਲ ਜੋ, ਕਵਾ ਮਾਰੀ ਲਾਤੈਂ ਦੁਖੇ। ਜਦੇ ਕਹੂੰ ਮੈਂ ਕਾਮੇ ਪਰ ਚਲ ਜੋ, ਕਵਾ ਮਾਰੇ ਮੋਢਾ ਦੁਖੇ। ਇਹ ਰਹਿ ਦੁਖੇ ਤੋ ਸਰੀਰ ਆਪਣੋ, ਰਹਿ ਦੁਖੇ ਤੋ ਖੂਨ ਭੌਰਾ ਏ, ਮਾਰੋ ਸਾਰੋ ਬਾਲ ਦੰਨੋ। ਮੈਂ ਕਾਈ ਕਰੂੰ ਮਾਰੀ ਅੰਮਾ, ਮਾਰੇ ਅਮਲੀ ਪੱਲੇ ਘਾਲ ਦੰਨੋ। ਮੈਂ ਕਾਈ ਕਰੂੰ ਮਾਰੀ ਅੰਮਾ, ਮਾਰੇ ਕਮਲਿਓ ਪੱਲੇ ਘਾਲ ਦੰਨੋ।